ਅਟਾਰੀ ਦੇ ਮਹਾਵਾ ਪਿੰਡ ਦੇ ਵਿੱਚ ਇੱਕ ਦਰਦਨਾਕ ਹਾਦਸਾ ਜੋ ਕੱਲ ਵਾਪਰਿਆ ਸੀ, ਉਸ ਦੇ ਵਿੱਚ ਸੱਤ ਮਾਸੂਮ ਬੱਚਿਆਂ ਦੀਆਂ ਜਾਨਾਂ ਚਲੀਆਂ ਗਈਆਂ ਔਰ ਤੇਰਾਂ ਬੱਚੇ ਜੋ ਹਨ ਉਹ ਹਾਲੇ ਵੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਜੋ ਬੱਚੇ ਇਸ ਦੁਨੀਆ ਦੇ ਵਿੱਚ ਨਹੀਂ ਹਨ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਇਸ ਵੇਲੇ ਮੈਂ ਪਿੰਡ ਮਹਾਵਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਹਾਂ। ਤੁਸੀਂ ਦੇਖ ਸਕਦੇ ਹੋ ਕਿ ਰੋਬਿਨਪ੍ਰੀਤ ਸਿੰਘ ਜੋ ਦੂਸਰੀ ਕਲਾਸ ਦੇ ਵਿੱਚ ਪੜ੍ਹਦਾ ਸੀ ਬੱਚਾ, ਹਰ ਰੋਜ਼ ਦੀ ਤਰ੍ਹਾਂ ਆਪਣੇ ਸਕੂਲ ਗਿਆ, ਪਰ ਉਸ ਨੂੰ ਵੀ ਨਹੀਂ ਪਤਾ ਸੀ ਔਰ ਉਸ ਦੇ ਪਰਿਵਾਰ ਨੂੰ ਵੀ ਪਤਾ ਨਹੀਂ ਸੀ ਕਿ ਜੋ ਬੱਚਾ ਉਹਨਾਂ ਨੂੰ ਬਾਏ ਕਰਕੇ ਹਰ ਵਾਰ ਆਪਣੇ ਘਰੋਂ ਜਾਂਦਾ ਸੀ, ਉਹ ਅੱਜ ਅਲਵਿਦਾ ਕਹਿ ਗਿਆ ਹੈ, ਵਾਪਸ ਨਹੀਂ ਆਏਗਾ। ਇਸ ਵੇਲੇ ਅੰਤਿਮ ਸੰਸਕਾਰ ਹੋ ਰਿਹਾ ਹੈ। ਅਸੀਂ ਵੀ ਇਸ ਪਰਿਵਾਰ ਦੇ ਨਾਲ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ। ਹਾਲਾਂਕਿ ਇਸ ਬੱਚੇ ਨੂੰ ਤਾਂ ਵਾਪਸ ਨਹੀਂ ਮੋੜਿਆ ਜਾ ਸਕਦਾ, ਪਰ ਇਹਨਾਂ ਦੇ ਨਾਲ ਜੋ ਸਰਕਾਰ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਦੁੱਖ ਦੀ ਸਾਂਝ ਇਸ ਪਰਿਵਾਰ ਦੇ ਨਾਲ ਪਾਈ ਗਈ ਹੈ। ਮੈਂ ਉਸ ਬੱਚੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਕਿ ਉਹ ਬੱਚਾ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਦਾ ਉਸ ਦਾ ਸੁਭਾਅ ਸੀ ਔਰ ਕੱਲ ਜਦੋਂ ਉਹ ਆਪਣੇ ਘਰੋਂ ਗਿਆ ਤਾਂ ਪਰਿਵਾਰ ਨੂੰ ਕੀ ਕਹਿ ਕੇ ਗਿਆ ਔਰ ਪਰਿਵਾਰ ਹਰ ਰੋਜ਼ ਦੀ ਤਰ੍ਹਾਂ ਉਸ ਦਾ ਇੰਤਜ਼ਾਰ ਕਰ ਰਿਹਾ ਸੀ।
ਵੇਖੋ, ਸਵੇਰੇ ਆਪਾਂ ਲਾਡ ਪਿਆਰ ਨਾਲ ਭੇਜੀਦੇ ਨੇ, ਆਪਣੇ ਬੱਚਿਆਂ ਦੇ ਮੂੰਹ ਚੁੰਮੀਦੇ ਨੇਗੇ, ਤੇ ਰਾਤ ਨੂੰ ਸ਼ਾਮ ਵੇਲੇ ਜਦੋਂ ਇਹੋ ਜਿਹੀ ਕੋਈ ਖਬਰ ਆਉਂਦੀ ਹੈ, ਤੁਸੀਂ ਸਮਝ ਸਕਦੇ ਹੋ ਵੀ ਕੀ ਬੀਤਦੀ ਹੈ ਪਰਿਵਾਰ ਦੇ ਉੱਤੇ ਔਰ ਸਾਰੇ ਰਿਸ਼ਤੇਦਾਰ ਸਾਕ ਸੰਬੰਧੀਆਂ ਦੇ ਉੱਤੇ। ਬਾਕੀ ਮੈਂ ਪ੍ਰਸ਼ਾਸਨ ਕੋਲੋਂ ਇਹ ਚੀਜ਼ ਪੁੱਛਣੀ ਚਾਹੁੰਦਾ ਵੀ ਮੰਤਰੀ ਲੋਕ ਰੋਜ਼ ਇਹਨਾਂ ਪੁਲਾਂ ਥਾਣੀ ਲੰਘਦੇ ਨੇ। ਦੋ ਪੁਲ ਨੇ ਪਿੰਡ ਮਹਾਵੇ ਨੂੰ, ਇੱਕ ਇੱਧਰ ਹੈ ਗੰਦੇ ਨਾਲੇ ਦਾ, ਇੱਕ ਹੈ ਡਿਫੈਂਸ ਦਾ ਇੱਧਰੋਂ। ਇਹ ਗੰਦੇ ਨਾਲੇ ਵਾਲਾ ਪੁਲ ਤੇ ਅਸੀਂ ਬਚਪਨ ਤੋਂ ਵੇਖਦੇ ਆ ਰਹੇ ਹਾਂ, ਜਿੰਨੀ ਸਾਡੀ ਉਮਰ ਹੋ ਗਈ ਹੈ। ਠੀਕ ਹੈ ਜੀ। ਇਹ ਪੁਲ ਦੇ ਉੱਤੇ ਕੋਈ ਰੇਲਿੰਗ ਨਹੀਂ ਹੈਗੀ ਅੱਜ ਤੱਕ, ਇਹ ਪੁਲ ਲੰਡਾ ਹੈਗਾ। ਇੱਧਰਲਾ ਪੁਲ ਸੱਤਰ ਪਰਸੈਂਟ ਤਕਰੀਬਨ ਡੈਮੇਜ ਹੈਗਾ। ਇਹ ਲੋਕ ਇੱਧਰ ਦੀ ਲੰਘਦੇ ਨੇ ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਨੇਗੇ, ਠੀਕ ਹੈ। ਕੀ ਇਹਨਾਂ ਨੂੰ ਇੱਕ ਵਾਰੀ ਵੀ ਨਹੀਂ ਦਿਖਦਾ ਪੁਲ ਵੀ ਇਹ ਕੋਈ ਅਸੀਂ ਪੁਲ ਦੇ ਸੁਧਾਰ ਕਰਨਾ ਹੈ ਜਾਂ ਕੋਈ ਇਹਨੂੰ ਵੱਡਾ ਕਰਨਾ ਹੈ ਜਾਂ ਇੱਥੇ ਰੇਲਿੰਗ ਲਾਣੀ ਹੈ? ਇਹ ਮੰਗ ਆ ਵੀ ਇਹਨਾਂ ਨੂੰ ਘੱਟੋ ਘੱਟ ਇਹ ਵਿਕਾਸ ਦੇ ਜਿਹੜੇ ਕੰਮ ਆ ਇਹੋ ਜਿਹੇ ਕਰਨੇ ਚਾਹੀਦੇ ਨੇ। ਢੰਡੋਰੇ ਤਾਂ ਪਿੱਟੇ ਜਾ ਰਹੇ ਨੇ ਸਾਨੂੰ, ਮਤਲਬ ਵੀ ਵਿਕਾਸ ਬਹੁਤ ਹੋ ਗਿਆ, ਬਹੁਤ ਹੋ ਗਿਆ, ਠੀਕ ਹੈ। ਅੱਜ ਅਗਰ ਇਹ ਪੁਲ ਦੀ ਸੱਤਰ ਪਰਸੈਂਟ ਖਸਤਾ ਹਾਲਤ ਨਾ ਹੁੰਦੀ ਤੇ ਸ਼ਾਇਦ ਬਚਾਅ ਹੋ ਸਕਦਾ ਸੀਗਾ।
ਤੁਸੀਂ ਸਮਝਦੇ ਜਿਸ ਤਰ੍ਹਾਂ ਹੁਣ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਬੱਚੇ ਇਸ ਦੁਨੀਆ 'ਚ ਨਹੀਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਲੱਖ ਰੁਪਇਆ ਮੁਆਵਜ਼ਾ ਔਰ ਜਿਹੜੇ ਬੱਚਿਆਂ ਦਾ ਇਲਾਜ ਹਸਪਤਾਲਾਂ ਦੇ ਵਿੱਚ ਕੀਤਾ ਜਾ ਰਿਹਾ ਉਹ ਸਰਕਾਰ ਵੱਲੋਂ, ਜੇਕਰ ਸਰਕਾਰ ਨੇ ਇਹੀ ਪੈਸੇ ਇਹਨਾਂ ਪੁਲਾਂ ਤੇ ਪਹਿਲਾਂ ਖਰਚੇ ਹੁੰਦੇ ਤਾਂ ਅੱਜ ਇਹ ਦਿਨ ਨਾ ਵੇਖਣ ਨੂੰ ਮਿਲਦਾ।
ਬਿਲਕੁਲ ਠੀਕ ਹੈ ਜੀ। ਵੇਖੋ, ਪੈਸੇ ਦੇ ਨਾਲ ਪੂਰਤੀ ਨਹੀਂ ਹੋਣੀ। ਜਿੰਨਾ ਪਰਿਵਾਰਾਂ ਦੇ ਬੱਚੇ ਛੋਟੇ ਛੋਟੇ ਚਲੇ ਗਏ ਨੇ, ਰੁਪਈਏ ਭਾਵੇਂ ਕੋਠੇ ਭਰ ਦਿਓ ਤੁਸੀਂ, ਰੁਪਈਆਂ ਨਾਲ ਕੋਈ ਉਹ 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 ਚੀਜ਼ ਨਹੀਂ ਉਹਨਾਂ ਨੂੰ ਬਣਨੀ ਜਿਹੜੀ ਕਿ ਜੋ ਬੱਚਿਆਂ ਦੇ ਨਾਲ ਮਾਂ ਪਿਓ ਨੂੰ ਆਸ ਹੁੰਦੀ ਹੈਗੀ, ਠੀਕ ਹੈ ਨਾ। ਬਾਕੀ ਇਹ ਅਗਾਂਹ ਤੋਂ ਵੀ ਚਾਹੀਦਾ ਹੈ ਸਰਕਾਰਾਂ ਨੂੰ ਵੀ ਜਿੰਨੇ ਵੀ ਇਹ ਅਲੱਗ-ਅਲੱਗ ਪਿੰਡਾਂ ਦੇ ਆਪਣੇ ਆਪਣੇ ਏਰੀਏ ਦੇ ਮੰਤਰੀ ਸਾਹਿਬ, ਸਾਡੇ ਤਾਂ ਮੰਤਰੀ ਸਾਹਿਬ ਵੀ ਬੜੇ ਨੀਅਰੈਸਟ ਰਹਿੰਦੇ ਨੇਗੇ, ਲੋਕ ਆਉਂਦੇ ਰਹਿੰਦੇ ਨੇਗੇ ਰੋਜ਼ ਇੱਥੇ, ਠੀਕ ਹੈ। ਘੱਟੋ ਘੱਟ ਇਸ ਪੁਲ ਥਾਣੀ ਲੰਘਦੇ ਆ, ਇਹਨਾਂ ਨੂੰ ਪਤਾ ਤਾਂ ਹੈਗਾ ਵੀ ਪੁਲ ਕਿਹੋ ਜਿਹਾ ਹੈ।
ਥੋੜ੍ਹੀਆਂ ਜਿਹੀਆਂ ਅੱਖਾਂ ਖੋਲ੍ਹ ਕੇ ਲੰਘਿਆ ਕਰਨ, ਆਪਣੇ ਜਿਹੜੇ ਇਹਨਾਂ ਦੇ ਇਲਾਕੇ ਨੇਗੇ, ਜਿਹੜੇ ਇਹਨਾਂ ਦੇ ਹਲਕੇ ਜਾਂਦੇ ਨੇ, ਅੱਖਾਂ ਖੋਲ੍ਹ ਕੇ ਵੇਖਣ, ਜਿਹੜੇ ਜਿਹੜੇ ਕੰਮ ਹੋਣ ਵਾਲੇ ਨੇ ਇਹਨਾਂ ਨੂੰ ਕਰਨੇ ਚਾਹੀਦੇ ਨੇਗੇ, ਠੀਕ ਹੈ ਨਾ। ਬਾਅਦ ਦੇ ਵਿੱਚ ਜਿੰਨੇ ਮਰਜ਼ੀ ਪੈਸੇ ਦੇ ਦਿਓ, ਹੁਣ ਕੀ ਕਰਾਂਗੇ ਅਸੀਂ ਪੈਸਿਆਂ ਨੂੰ? ਜਿਨ੍ਹਾਂ ਦੇ ਬੱਚੇ ਦੋ ਦੋ, ਇੱਕ ਪਰਿਵਾਰ ਦੇ ਦੋ ਦੋ ਬੱਚੇ ਚਲੇ ਗਏ ਨੇ, ਕਈਆਂ ਦੇ ਇੱਕ ਪਰਿਵਾਰ ਦੇ ਇੱਕ ਬੱਚਾ ਗਿਆ ਹੈ, ਉਹਨੂੰ ਪੈਸਿਆਂ ਨੂੰ ਕੀ ਕਰਨਗੇ? ਉਹਨਾਂ ਦੀ ਤਾਂ ਸਾਰੀ ਪੂੰਜੀ ਚਲੇਗੀ ਵਿਚਾਰਿਆਂ ਦੀ, ਪੈਸਿਆਂ ਨੂੰ ਕੀ ਕਰਨਗੇ? ਸਾਡੀ ਬੇਨਤੀ ਹੈ ਕਿ ਗਾਂਹ ਵਾਸਤੇ ਇਹੋ ਜਿਹੇ ਹਾਦਸੇ ਨਾ ਹੋਣ। ਇਹਨਾਂ ਨੂੰ ਚਾਹੀਦਾ ਆ ਜਿਹੜੇ ਵੀ ਇਹੋ ਜਿਹੀਆਂ ਕਮੀਆਂ ਹੈਗੀਆਂ ਨੇ ਇਹ ਸਾਰੀਆਂ ਕੱਢਣੀਆਂ ਚਾਹੀਦੀਆਂ ਨੇ, ਫੇਰ ਹੀ ਵਿਕਾਸ ਹੋਣਾ ਹੈ, ਅਸਲ ਵਿਕਾਸ ਫੇਰ ਹੋਣਾ ਜੇ।
ਤੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਹਰ ਵਾਰ ਪੰਜਾਬ ਦੇ ਵਿੱਚ ਵਿਕਾਸ ਦੀਆਂ ਗੱਲਾਂ ਤਾਂ ਕਰਦੀ ਹੈ, ਜੇਕਰ ਸਰਹੱਦੀ ਖੇਤਰ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਇਹ ਹਾਦਸਾ ਸਾਹਮਣੇ ਆਇਆ ਉਸ ਤੋਂ ਸਾਫ਼ ਹੈ ਕਿ ਸਰਹੱਦੀ ਖੇਤਰ ਦੇ ਵਿਕਾਸ ਦੇ ਵਿੱਚ ਹਾਲੇ ਵੀ ਬਹੁਤ ਕਮੀਆਂ ਨੇ ਔਰ ਜੋ ਪੁਲ ਪਿੰਡਾਂ ਦੇ ਵਿੱਚ ਜਾਂਦੇ ਨੇ, ਡਿਫੈਂਸ ਡਰੇਨ ਪਾਰ ਕਰਕੇ ਲੋਕਾਂ ਨੂੰ ਜਿੱਥੋਂ ਆਪਣੇ ਘਰਾਂ ਨੂੰ ਜਾਣਾ ਪੈਂਦਾ ਹੈ, ਉਹਨਾਂ ਪੁਲਾਂ ਦੀ ਮੁਰੰਮਤ ਲਈ ਸਰਕਾਰ ਨੂੰ ਹਾਲੇ ਵੀ ਜੋ ਹੈ ਧਿਆਨ ਦੇਣ ਦੀ ਲੋੜ ਹੈ। ਰਾਜੀਵ ਸ਼ਰਮਾ, ABP Sanjha, Amritsar.